ਅੱਜ ਪਿੰਡ ਕੋਟਲੀ ਵਿੱਚ ਸਰਪੰਚ ਸੋਨੀ ਜੀ ਵੱਲੋਂ ਸੇਵਾ ਦਲ ਕਮੇਟੀ ਦੇ ਬਲਾਕ ਲੈਵਲ ਤੇ ਪ੍ਰਧਾਨ ਨਿਯੁਕਤ ਕੀਤੇ ਗਏ, ਜਿਸ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਵੀ ਸ਼ਿਰਕਤ ਕੀਤੀ ਗਈ ਔਰ ਆਏ ਹੋਏ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ। ਇਸ ਦੌਰਾਨ ਦਰਜਨਾਂ ਪਰਿਵਾਰ ਵੱਲੋਂ ਆਪ ਅਤੇ BJP ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਸੰਬੰਧੀ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਪਾਰਟੀ ਵਿੱਚ ਆਏ ਸਭੀ ਵਰਕਰਾਂ ਦਾ ਦਿਲੋਂ ਧੰਨਵਾਦ ਕੀਤਾ। ਆਓ ਸੁਣਦੇ ਹਾਂ ਕੀ ਕਿਹਾ ਸਾਬਕਾ ਵਿਧਾਇਕ ਜੋਗਿੰਦਰਪਾਲ ਅਤੇ ਡਾਕਟਰ ਸੋਹਣੀ ਸਰਪੰਚ ਕੋਟਲੀ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਸੇਵਾ ਦਲ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਜਿਹੜੀਆਂ?
ਮੈਂ ਸਭ ਤੋਂ ਪਹਿਲੇ ਤੇ ਸਾਰੇ ਹੀ ਪਿੰਡ ਵਾਸੀਆਂ ਦਾ ਸ਼ੁਕਰਗੁਜ਼ਾਰ ਕਰਨਾ, ਕਿਉਂਕਿ ਵੱਖ-ਵੱਖ ਪਿੰਡਾਂ ਤੋਂ ਜਿਹੜੀਆਂ ਅੱਜ ਕਾਂਗਰਸ ਸੇਵਾ ਦਲ ਦੀ ਮੇਰੀ ਡਿਊਟੀ ਲਾਈ ਸੀਗੀ ਐਜ ਏ ਕਾਂਗਰਸ ਸੇਵਾ ਦਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਡੇ ਸੁਭਾਸ਼ ਬਾਰਗਰ ਜੀ, ਲਾਲ ਦੇਸਾਈ ਜੀ ਦੀ ਤਰਫੋਂ ਕਾਂਗਰਸ ਸੇਵਾ ਦਲ ਅੱਜ ਛੋਟੀ ਛੋਟੀਆਂ ਨੁੱਕੜ ਮੀਟਿੰਗਾਂ ਕਰਨ ਜਾ ਰਹੀ ਹੈ ਤਾਂ ਜੋ ਕਾਂਗਰਸ ਦੀ ਮਜ਼ਬੂਤੀ ਹੋ ਸਕੇ। ਅੱਜ ਅਸੀਂ ਆਪਣੇ ਪਿੰਡ ਦੇ ਵਿੱਚੋਂ ਔਰ ਵੱਖ-ਵੱਖ ਪਿੰਡਾਂ ਤੋਂ ਆਏ, ਕੁਝ ਪਾਰਟੀ ਛੱਡ ਕੇ ਵੀ ਆਏ ਨੇ ਲੋਕ, ਉਹਨਾਂ ਦਾ ਵੀ ਮੈਂ ਕਾਂਗਰਸ ਸੇਵਾ ਦਲ ਦੇ ਵਿੱਚ ਸਵਾਗਤ ਕਰਦਾ। ਔਰ ਇਸੇ ਤਰ੍ਹਾਂ ਹੀ ਮੈਂ ਵੱਖ-ਵੱਖ ਪਿੰਡਾਂ ਤੋਂ ਹੁੰਦੇ ਪੂਰੀ ਡਿਸਟ੍ਰਿਕਟ ਦੇ ਵਿੱਚ ਇਹ ਛੋਟੀ ਛੋਟੀਆਂ ਨੁੱਕੜ ਮੀਟਿੰਗਾਂ ਕਰਾਂਗਾ, ਜਿਹਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਵਿਧਾਇਕ ਸ੍ਰੀ ਜੋਗਿੰਦਰਪਾਲ ਜੀ ਪਹੁੰਚੇ ਨੇ, ਉਹਨਾਂ ਦਾ ਵੀ ਮੈਂ ਇੱਥੇ ਪਹੁੰਚਣ 'ਤੇ ਸਵਾਗਤ ਕਰਦਾ। ਮੇਰੇ ਬਹੁਤ ਹੀ ਸਤਿਕਾਰਯੋਗ ਮਾਸਟਰ ਰਾਮ ਲਾਲ ਜੀ, ਜਿਨ੍ਹਾਂ ਦਾ ਆਸ਼ੀਰਵਾਦ ਮੇਰੇ 'ਤੇ ਸਦਾ ਬਣਿਆ ਰਹਿੰਦਾ, ਮੈਂ ਉਹਨਾਂ ਦਾ ਵੀ ਇੱਥੇ ਸਵਾਗਤ ਕਰਦਾ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਕਾਂਗਰਸ ਸੇਵਾ ਦਲ ਪਠਾਨਕੋਟ ਦੇ ਵਿੱਚ ਜਿਹੜੀ ਜਿੰਦੀ ਆ। ਮੈਂ ਆਸ ਕਰਦਾ ਵੀ ਇਸੇ ਤਰ੍ਹਾਂ ਹੀ ਵੱਖ-ਵੱਖ ਹਲਕਿਆਂ ਵਿੱਚ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਏ ਕਾਂਗਰਸ ਸੇਵਾ ਦਲ ਨੂੰ ਮੈਂ ਅੱਗੇ ਲੈ ਕੇ ਜਾਵਾਂਗਾ। ਧੰਨਵਾਦ।
ਹਲਕੇ ਦੇ ਵਿੱਚ ਹੋਰ ਵੀ ਕਾਫੀ ਪ੍ਰੋਗਰਾਮ ਹੋਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬਹੁਤ ਹੀ ਖੁਸ਼ੀ ਦਾ ਦਿਨ ਹੈ। ਅੱਜ ਪਿੰਡਾਂ ਪਿੰਡਾਂ 'ਚ ਮੈਂ ਜਾ ਰਿਹਾ, ਲੋਕੀ ਬਹੁਤ ਸਵਾਗਤ ਕਰਦੇ ਆ। ਔਰ ਅੱਜ ਕੋਟਲੀ ਪਿੰਡ ਦੇ ਵਿੱਚ ਜਿਹੜਾ ਪ੍ਰੋਗਰਾਮ ਸਾਡੇ ਸਰਪੰਚ ਸੋਨੀ ਨੇ ਕਰਾਇਆ ਔਰ ਸਾਡੇ ਵੱਡੇ ਭਰਾ ਮਾਸਟਰ ਜੀ ਨਰੋੜ ਜੈਮਲ ਸਿੰਘ ਤੋਂ, ਉਹ ਸੇਵਾ ਦਲ ਦੇ ਮੁਖੀਏ ਨੇ। ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਨੌਜਵਾਨ ਔਰ ਜਿਹੜੀਆਂ ਮੇਰੀਆਂ ਭੈਣਾਂ ਸੇਵਾ ਦਲ ਕਾਂਗਰਸ 'ਚ ਸ਼ਾਮਲ ਹੋਈਆਂ, ਮੇਰੇ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਹੈ। ਔਰ ਮੇਰੀ ਬਾਬੇ ਨਾਨਕ ਅੱਗੇ ਪ੍ਰਾਰਥਨਾ ਹੈ, ਬਾਬੇ ਨਾਨਕ ਦਾ ਇਹ ਸਾਰੀਆਂ ਮੇਰੀਆਂ ਭੈਣਾਂ ਤੇ ਔਰ ਜਿਹੜੇ ਮੁੰਡੇ ਸਾਡੇ ਸੇਵਾ ਦਲ 'ਚ ਸ਼ਾਮਲ ਹੋਏ ਨੇ, ਉਹਨਾਂ ਉੱਤੇ ਬਾਬੇ ਨਾਨਕ ਦਾ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਔਰ ਕੋਈ ਜ਼ਮਾਨਾ ਸੀ ਜਿਹਦੇ ਵਿੱਚ ਸਭ ਤੋਂ ਪਹਿਲੇ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਨੇ ਦੇਸ਼ ਆਜ਼ਾਦ ਕਰਾਇਆ ਔਰ ਸੇਵਾ ਦਲ ਹੀ ਸੀ ਸਾਰੀ। ਉਸ ਵੇਲੇ ਕੋਈ ਨੇਤਾ ਨੂਤਾ ਨਹੀਂ ਸੀ, ਉਹਨੇ ਸਾਰੇ ਸੇਵਾ ਦਲ ਦੇ ਸੀ। ਸਾਡੇ ਵੱਲ ਦੇਖ ਕੇ BJP ਨੇ ਆਪਣੀ RSS ਪੈਦਾ ਕੀਤੀ। ਸਾਡੀ ਸੇਵਾ ਦਲ ਜਿਹੜੀ ਆਸਤੇ ਆਸਤੇ ਡਿੱਗਦੀ ਗਈ ਔਰ RSS ਚੜ੍ਹਦੀ ਗਈ। ਮੇਰੀ ਸਾਰੀ ਹੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ, ਛੋਟੀ ਵੱਡੀ, ਉਹਨਾਂ ਅੱਗੇ ਮੇਰੀ ਪ੍ਰਾਰਥਨਾ ਹੈ, ਜਿਸ ਤਰ੍ਹਾਂ RSS ਉਹਨਾਂ ਦੀ ਤਗੜੀ ਹੋ ਰਹੀ ਹੈ, ਇਸੇ ਤਰ੍ਹਾਂ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਸਾਡੀ ਜਿਹੜੀ ਇਹ ਟੀਮ ਹੈ ਜਿਹੜੀ, ਉਹ ਸੇਵਾ ਦਲ ਆਉਣੀ ਚਾਹੀਦੀ ਹੈ। ਔਰ ਸੇਵਾ ਦਲ ਜਿਹੜੀ ਹੈ, ਜਿੱਦਾਂ RSS ਪਿੰਡਾਂ ਦੇ ਵਿੱਚ ਕੰਮ ਕਰ ਰਹੀ ਹੈ, ਇਸੇ ਤਰ੍ਹਾਂ ਸੇਵਾ ਦਲ ਵੀ ਕੰਮ ਕਰੇ। ਜਿਸ ਤਰ੍ਹਾਂ RSS ਕਰਦੀ ਹੈ, ਸਾਡੀ ਸੇਵਾ ਦਲ ਵੀ ਕਰੇ। ਔਰ ਜਿਹੜੇ ਸਾਡੇ ਲੀਡਰ ਨੇ, ਉਹ ਪਹਿਲ ਦੇ ਆਧਾਰ ਤੇ ਸੇਵਾ ਦਲ ਨੂੰ ਬੜ੍ਹਾਵਾ ਦੇਣਾ ਚਾਹੀਦਾ ਹੈ।
ਕੁਝ BJP ਤੇ ਆਮ ਆਦਮੀ ਪਾਰਟੀ ਨੂੰ ਵੀ ਸ਼ਾਮਲ ਹੋਏ ਨੇ।
ਅੱਜ ਅੱਛਾ, ਉਹ ਵੀ ਬੜੀ ਖੁਸ਼ੀ ਦੀ ਗੱਲ ਹੈ, ਜਿਹੜੇ ਬੰਦੇ ਸਰਕਲ ਦੇ ਪ੍ਰਧਾਨ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਮੁੰਡਾ ਤਰਗੜ ਤੋਂ, ਕੀ ਨਾਂ ਯਾਰ?
ਕੀ ਨਾਂ ਦਾ ਮੈਨੂੰ?
ਉਹ ਮੁੰਡਾ ਜਿਹੜਾ ਸ਼ਾਮਲ ਹੋਇਆ, ਮੇਰੇ ਵੱਲੋਂ ਉਹਨੂੰ ਵੀ ਵਧਾਈ ਹੈ। ਔਰ ਜਿਹੜੀਆਂ ਮੇਰੀਆਂ ਭੈਣਾਂ ਜਾਂ ਨੌਜਵਾਨ BJP ਛੱਡ ਕੇ ਕਾਂਗਰਸ ਸ਼ਾਮਲ ਹੋਏ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਧੰਨਵਾਦ ਹੈ। ਮੇਰੀ ਪਾਰਟੀ ਦੇ ਵਿੱਚ ਉਹਨਾਂ ਦਾ ਜਿਹੜਾ ਬਣਦਾ ਸਨਮਾਨ ਉਹ ਦਿੱਤਾ ਜਾਏਗਾ ਔਰ ਪਾਰਟੀ ਦੇ ਵਿੱਚ ਪੂਰਾ ਹੱਕ ਦਿੱਤਾ ਜਾਏ। ਫਿਰ ਮੇਰੇ ਵੱਲੋਂ ਕੋਟਲੀ ਦੇ ਨਿਵਾਸੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ। ਜੈ ਹਿੰਦ।